ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ। ਆਪਾਂ ਪਹੁੰਚੇ ਹਾਂ ਜੀ ਅੱਜ ਧਨੌਲਾ ਬੱਕਰਾ ਤੇ ਬੱਕਰੀਆਂ ਦੀ ਮੰਡੀ ਤੇ।
ਲਓ ਬਈ ਨਿੱਕੇ ਨੂੰ ਪੁੱਛਦੇ ਆ ਆਪਣੇ ਬਾਈ ਨੂੰ, ਮੌਜੋ ਵਾਲੇ ਪਾਲੇ ਨੂੰ। ਕਿਵੇਂ ਪਾਲੇ?
ਬਾਈ ਮੰਡੀ ਬਹੁਤ ਜ਼ਿਆਦਾ ਭਰੀ ਸੀ, ਹੁਣ ਬਾਈ ਸਵਾ ਚਾਰ ਵੱਜ ਗਏ, ਮੰਡੀ 'ਚ ਹਾਲੇ ਵੀ ਰੌਣਕਾਂ ਲੱਗੀਆਂ ਪਈਆਂ, ਤੁਸੀਂ ਦੇਖ ਸਕਦੇ ਹੋ। ਤੇ ਅੱਜ ਸੌਦੇ ਬਹੁਤ ਵਧੀਆ ਹੋਏ ਆ ਜੀ, ਤੇ ਵਧੀਆ ਬਰੀਡਰ ਬੱਕਰੇ ਤੇ ਬੱਕਰੀਆਂ ਆਈਆਂ ਬਾਈ ਜੀ। ਤੇ ਬਾਈ ਸੂਈਆਂ ਹੋਈਆਂ ਬੱਕਰੀਆਂ ਦੇ ਸੌਦੇ ਵਧੀਆ ਹੋ ਗਏ ਅੱਜ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ, ਆਪਣਾ ਫੋਨ ਨੰਬਰ ਹੈ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰੋ ਜੀ। ਤੁਹਾਨੂੰ ਦਿਖਾਉਣੇ ਆ ਬਾਈ ਜੀ ਵੀਡੀਓ ਧਨੌਲਾ ਬੱਕਰਾ ਮੰਡੀ ਦੀ। ਵੀਡੀਓ ਨਾਲ ਬਣੇ ਰਹੋ ਬਾਈ ਜੀ ਐਂਡ ਤੱਕ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਦੱਬ ਕੇ। ਆ ਜਾਓ ਵੀ ਭਰਾਵੋ, ਦੇਖੋ ਵੀਡੀਓ ਕੀ ਬਣਦਾ ਵੀਡੀਓ ਦੇ ਵਿੱਚ। ਆ ਜਾਓ ਜੀ। ਚੈਨਲ ਆਪਣਾ ਜੀ JATT LIFE ਛਿਹੱਤਰ, YouTube channel JATT LIFE ਛਿਹੱਤਰ ਨੂੰ ਸਬਸਕ੍ਰਾਈਬ, ਫਾਲੋ, ਘੰਟੀ ਵਾਲਾ ਬਟਨ ਲਾਜ਼ਮੀ ਦਬਾ ਦਿਓ ਭਰਾਵੋ।
ਆਹ ਬੱਕਰੀ ਦਾ ਸੌਦਾ ਹੋਊਗਾ ਹੁਣ, ਤੁਸੀਂ ਦੇਖ ਸਕਦੇ ਹੋ। ਹੁਣ ਦੇਖੋ ਖਾਣ ਕਰਾਊ ਸੌਦਾ, ਤੁਸੀਂ ਦੇਖੋਗੇ ਬੱਕਰੀ ਵਧੀਆ।
ਇਹਦਾ ਸੌਦਾ ਹੁੰਦਾ ਬੱਕਰੇ ਦਾ ਆਪਣੇ ਦਾ ਵਧੀਆ ਬਰੀਡਰ ਬੱਕਰਾ ਜੀ।
ਉਹ ਗੱਪ ਤਾਂ ਬਣੋ ਦਸ ਮਿੰਟ।
ਦੰਦੀਆਂ ਵਾਲੇ ਵੱਢਦੇ ਆ, ਬੁਰੇ ਹਾਲ ਕਰਦੇ ਨਿੱਕੇ ਨਿੱਕੇ ਮੇਮਣੇ, ਹੁਣ ਘਰੇ ਬੁਰਕੀਆਂ ਖਾ ਜਾਂਦੇ ਆ।
ਦੇਖੋ ਜੀ, ਸਦੀਕ ਦੇਖੋ ਸੌਦਾ ਕਰਾਉਂਦਾ ਕਿ ਨਹੀਂ।
ਗਾਹਾਂ ਗੱਲ ਚਲਾਈਏ ਹੁਣ, ਗਾਹਾਂ ਗੱਲ ਚਲਾਈਏ।
ਹੈ ਯਾਰ, ਜੇ- ਜਿਹੜੀ ਤੈਨੂੰ ਮੈਂ ਬਾਜ ਦਿੱਤੀ ਬਾਈ, ਉਦੋਂ ਘੱਟ ਤਾਂ ਨਹੀਂ ਆਪਾਂ ਦਿੰਦੇ।
ਨਹੀਂ ਬਾਗੁਰ ਮਰਦਾਨਾ ਬਾ ਮੈਂ ਆਂਦੇ ਨਹੀਂ ਕਰੀ, ਗਾਹਾਂ ਗੱਲ ਚਲਾਈਏ।
ਚਲਾ ਲਾ, ਚਲਾ।
ਉਹ ਹਟ ਕੇ ਬਾਗੇ ਹੁਣ ਜਾਣ ਦੇ।
ਹਾਂ, ਜਾਣ।
ਬਾਰਾਂ ਲੱਗੇ ਬਾਗੇ ਨਾ ਤੇਰਾਂ ਹਜ਼ਾਰ ਨਹੀਂ ਹੋਣਾ ਪਾ ਯਾਰ।
ਹਾਂ।
ਲਓ ਜੀ,
ਨਾ ਨਾ, ਉਹ ਬਾਈ ਤੂੰ ਦਾਵ ਨਾ ਦੇ ਦੀ ਮੇਰੇ ਤੇ ਕਿਤੇ ਨਾ ਵੇਚਾਂ ਨਹੀਂ ਬੱਕਰਾ।
ਜਾਣਾ ਨਹੀਂ ਹੁਣ ਮੈਂ ਇਹਦਾ
ਪਹਿਲਾਂ ਵੀਹ ਰੁਪਏ ਪਲੇਖਰ ਨਾ ਪਾ ਦੇ।
ਠੀਕ ਹੈ ਗੱਲ।
ਨਹੀਂ ਇਹਨੇ ਅਠਾਰਾਂ
ਬੱਕਰਾ ਬਹੁਤ ਸੋਹਣਾ ਬਾਈ।
ਇਹਨਾਂ ਦੀ ਇੱਕੋ ਗੱਲ ਹੈ, ਗੱਡੀਆਂ ਵਾਲੇ ਹੈਗੇ ਤਾਂ ਸੌਦਾ ਖਰਾਬ ਕਰਦੀ ਕਰਦੇ, ਤੂੰ ਵਾਲੀ ਹੋ ਜਾ।
ਲਓ, ਬਹੁਤ ਸੋਹਣਾ ਬੱਕਰਾ,
ਬਣਨ ਵਾਲਾ ਬੱਚੇ ਭੈਣ ਦਾ ਯਾਰ, ਕ੍ਰੋਸ ਕੱਢੂ ਬੱਕਰਾ ਪੂਰੀ ਡਬਲ।
ਪੂਰਾ ਵਧੀਆ। ਹਾਂ, ਨੱਕ ਨੁੱਕ ਦਾ ਪੂਰਾ ਉੱਚਾ ਬਾਈ, ਬਹੁਤ ਸੋਹਣਾ ਬੱਕਰਾ।
ਹਾਂ।
ਲਓ ਬਾਈ ਜੀ, ਪਾਲੇ ਮੌਜੇ ਵਾਲੇ ਦਾ ਬੱਕਰਾ। ਹੁਣ ਬੋਲ ਪਾਲੇ, ਕਿਵੇਂ ਆ ਫਿਰ?
ਠੀਕ ਆ ਜੀ, ਵਧੀਆ ਵਧੀਆ।
ਵਧੀਆ ਮਾਲ ਫਿਰ ਆਪਣਾ ਵਿਕਿਆ ਕਿ ਨਹੀਂ?
ਦੇਖਿਆ ਨਹੀਂ ਹਾਲ।
ਵਿਕਿਆ ਨਹੀਂ? ਕਿਹੜਾ ਹੈਗਾ ਆਪਣਾ ਬੱਕਰਾ ਬਾਈ?
ਆਹ
ਆਹ ਬੱਕਰਾ ਬਾਈ ਪਾਲੇ ਦਾ, ਠੀਕ ਹੈ, ਬੱਕਰਾ ਵਧੀਆ ਹੈਗਾ, ਘੈਂਟ ਹੈ। ਕਿੰਨੇ ਚਿਰ ਦਾ ਹੋ ਗਿਆ ਪਾਲੇ?
ਦੋ ਦੰਦ ਹੀ ਹੋਇਆ ਜੀ ਹੁਣ।
ਦੋ ਦੰਦ ਹੋ ਗਿਆ ਬਾਈ। ਇਹਦਾ ਰੇਟ ਕੀ ਕਰਤਾ ਆਪਾਂ?
ਸਤਾਰਾਂ ਹਜ਼ਾਰ।
ਸਤਾਰਾਂ ਹਜ਼ਾਰ ਰੁਪਏ ਰੇਟ ਹੈ ਬਾਈ, ਸਤਾਰਾਂ ਹਜ਼ਾਰ। ਫੋਨ ਨੰਬਰ ਬੋਲ ਵਿੱਚ ਇਹਦੇ।
ਸਤਾਨਵੇਂ ਅੱਠ ਸੌ ਬਾਰਾਂ ਨੱਬੇ ਜ਼ੀਰੋ ਪੈਂਤੀ।
ਠੀਕ ਆ, ਮਿਲੋ ਬਈ ਪਾਲੇ ਨੂੰ। ਹੋਰ ਕਿਹੜਾ ਹੈਗਾ?
ਆਹ ਖੜੇ ਨੇ ਦੋ।
ਲਓ ਬਾਈ, ਹੋਰ ਦਿਖਾਉਣਾ ਤੁਹਾਨੂੰ ਮਾਲ, ਤੁਹਾਨੂੰ ਹੋਰ ਦਿਖਾਉਣਾ ਹੈਗਾ, ਤੁਸੀਂ ਦੇਖੋਗੇ। ਇੱਕ ਆਹ ਖੜਾ ਜੀ, ਇੱਕ ਆਹ ਖੜਾ ਪਾਲੇ ਦਾ। ਦੇਖੋ ਜੀ, ਇਹ ਕਿੰਨੇ ਚਿਰ ਦਾ ਹੈ?
ਇਹ ਖੀਰੇ ਹੀ ਆ ਹਜੇ, ਛੇ ਸੱਤ ਕੁ ਮਹੀਨਿਆਂ ਦਾ ਹੋਊ।
ਇਹਦਾ ਖੀਰਾ। ਠੀਕ ਹੈ। ਇਹਦਾ ਕੀ ਰੇਟ ਕਰਤਾ?
ਇਹਦਾ ਸੱਤ ਹਜ਼ਾਰ ਰੁਪਈਆ।
ਇਹਦਾ ਸੱਤ ਹਜ਼ਾਰ। ਲਓ ਜੀ, ਇਹਦਾ ਸੱਤ ਹਜ਼ਾਰ ਰੁਪਿਆ। ਇੱਕ ਆਹ ਵੱਡਾ।
ਹਾਂ, ਇਹ ਵੀ ਇਹ ਵੀ ਖੱਸੀ ਆ।
ਲਓ ਵੀ, ਆਹ ਵੀ ਖੱਸੀ ਬੱਕਰਾ ਹੈਗਾ, ਦੇਖੋ।
ਅੱਸੀ ਬੱਕਰਾ ਆ ਗਿਆ ਜੀ। ਇਹਦਾ ਕੀ ਰੇਟ ਕਰਤਾ?
ਇਹਦਾ ਬਾਈ ਹਜ਼ਾਰ।
ਇਹਦਾ ਬਾਈ ਹਜ਼ਾਰ ਕਰਤਾ ਜੀ। ਵੀਡੀਓ ਬਈ ਸ਼ੇਅਰ ਕਰ ਦਿਓ ਦੱਬ ਕੇ। ਧਨੌਲਾ ਮੰਡੀ ਆ, ਬਹੁਤ ਘੈਂਟ ਮੰਡੀ ਆ। ਦੇਖੋ ਜੀ, ਨੱਚਦੇ ਫਿਰਦੇ ਆ ਬੱਕਰੇ ਬੱਕਰੀਆਂ, ਤੁਸੀਂ ਦੇਖ ਸਕਦੇ ਹੋ ਮੰਡੀ ਦੇ ਵਿੱਚ। ਆਹ ਸੀ ਬਾਬੇ ਦਾ ਬੱਕਰਾ, ਬਹੁਤ ਵਧੀਆ, ਪੂਰਾ ਵਧੀਆ ਬਰੀਡਰ ਬੱਕਰਾ ਦੇਖੋ।
ਪਾ ਦੇ ਪਾ ਦੇ।
ਹੋਰ ਜੀ ਕੀ ਹਾਲ ਆ?
ਵਧੀਆ ਜੀ ਵਧੀਆ।
ਓਕੇ ਦੀ ਰਿਪੋਰਟ ਆ?
ਹਾਂ ਜੀ, ਪਿੰਡ ਕੋਟ ਦੁੰਨਾ।
ਠੀਕ ਹੈ ਜੀ। ਤੇ ਬੱਕਰਾ ਆਪਣਾ ਕਿੰਨੇ ਚਿਰ ਦਾ ਜੀ?
ਇਹ ਬੱਕਰਾ ਸਵਾ ਸਾਲ ਦਾ, ਚੌਦਾਂ ਚੌਦਾਂ ਮਹੀਨਿਆਂ ਦਾ ਜੀ।
ਸਵਾ ਸਾਲ, ਚੌਦਾਂ ਮਹੀਨੇ ਦਾ ਬੱਕਰਾ ਇਹ ਵੀ ਦੇਖੋ, ਬਰੀਡਰ ਬੱਕਰਾ ਵਧੀਆ ਪਿਓਰ ਆ, ਦੇਖ ਸਕਦੇ ਹੋ ਤੁਸੀਂ, ਪਿਓਰ ਬੀਟਲ। ਲਓ ਜੀ, ਘੈਂਟ ਆ ਕੰਮ।
ਵਿੱਚ ਹੁਣ ਵਿੱਚ
ਦੇਖੋ ਜੀ ਬੱਕਰਾ ਦੇਖੋ ਤੁਸੀਂ, ਪੂਰਾ ਸਿਰੇ ਦਾ।
ਹੁਣ ਪਾ।
ਲਓ ਜੀ, ਇਹਦਾ ਆਪਾਂ ਰੇਟ ਰੂਟ ਕੀ ਕਰਤਾ ਜੀ? ਬੱਕਰਾ ਵਧੀਆ।
ਰੇਟ ਕੋਈ ਨਹੀਂ ਹਜੇ ਜੀ, ਹਜੇ ਵੇਚਣ ਦਾ ਇਰਾਦਾ ਨਹੀਂ ਹੈਗਾ।
ਅੱਛਾ, ਇਰਾਦਾ ਨਹੀਂ ਰੇ।
ਹਜੇ ਇਰਾਦਾ ਨਹੀਂ, ਇਹ ਮੰਡੀਆਂ ਮੇਲੇ ਦੇਖਣਾ।
ਅੱਛਾ, ਮੇਲੇ ਦੇਖਣ ਵਾਲੇ। ਲਓ ਜੀ, ਇਹ ਇਰਾਦਾ ਨਹੀਂ ਕਹਿੰਦੇ।
ਫੇਰ ਵੇਚਾਂਗੇ, ਕੇਤ ਚ ਵੇਚਾਂਗੇ ਈਦ ਵੇਲੇ, ਫੇਰ ਰੱਖਾਂਗੇ ਦੋ।
ਬੱਕਰਾ ਵਧੀਆ ਜੀ। ਠੀਕ ਹੈ ਜੀ,
ਕੱਲ ਨੂੰ ਡਾਕਟਰ ਕੋਲ ਲੈ ਕੇ ਜਾਣਾ ਹੈ ਜੀ।
ਠੀਕ ਹੈ ਬਾਈ।
ਇਹਦੇ ਹੋ ਚੜਾ ਕੇ ਲਿਆਉਣਾ ਆਪਾਂ, ਲੈਂਚ ਪਵਾ ਕੇ ਲਿਆਵਾਂਗੇ ਚਿੱਟੇ।
ਕੀ? ਅੱਛਾ, ਲਾਈਨ 'ਚ ਲੈ ਬਾਈ ਕਹਿੰਦਾ ਇਹਦੇ ਲਾਈਨ 'ਚ ਪਵਾ ਕੇ ਲਿਆਵਾਂਗੇ, ਡਾਕਟਰ ਕੋਲ ਲੈ ਕੇ ਜਾਵਾਂਗੇ।
ਅੱਲਾ ਇੰਚ ਹੋ ਕੇ ਲਿਆਵਾਂਗੇ।
ਬੱਕਰਾ ਘੈਂਟ ਹੈ
ਅੱਧਾ ਨੱਚਦਾ ਨੇ ਦੇਖ ਲੈ ਕਦੇ ਹੈ ਨਹੀਂ ਮੰਡੀ ਚ ਫੇਰ
ਪੂਰਾ ਸਿਰੇ ਦਾ। ਹਾਂ, ਇਹੋ ਜਿਹਾ ਬੱਕਰਾ ਹੈ ਨਹੀਂ ਬਾਈ ਮੰਡੀ 'ਚ ਨਾ, ਸਾਰੇ ਦੇਖ ਲਿਆ ਮੈਂ, ਤੜਕੇ ਦਾ ਫਿਰਦਾ। ਲਓ ਜੀ, ਬੱਕਰਾ ਪੂਰਾ ਸਿਰੇ ਦਾ ਆ ਗਿਆ ਜੀ ਮੰਡੀ ਦੇ।
ਨੱਚਦਾ ਵੀ ਹੈ। ਜੇ ਕੋਈ ਕਹੇ ਵੀ ਨੱਚਣਾ ਹੋ ਨਹੀਂ ਕਰਦਾ, ਨਾਚ ਦੇਖਣਾ, ਨਾਚ ਵੀ ਕਰਦਾ।
ਨੱਚਦਾ, ਹਾਂ ਨੱਚਦਾ ਜੀ, ਨੱਚਦਾ ਜੀ, ਨੱਚਦਾ। ਦੇਖੋ
ਹਾਂ, ਘਰੇ ਛੱਡ ਦੇਣਾ, ਕੰਧਾਂ ਤੇ ਛਾਲਾਂ ਮਾਰਦਾ ਕੁੱਤੇ ਦੀਆਂ।
ਘਰ ਤੋਂ ਸੀ ਕਿੱਧਰ ਪਾਸ ਹੋਈ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ ਬੱਕਰੀ ਧਾਰਾਂ ਧੂਰਾਂ ਮਾਰ ਕੇ ਦੇਖੀ ਜਾਂਦੇ ਆ।
ਅੱਜ ਇਹਨੂੰ ਗੁੱਸਾ ਆਇਆ ਖੜਾ ਤੇ ਬੱਕਰੀਆਂ ਨੇ।
ਦੇ ਦਿਖਾਉਣ ਨੂੰ ਦਿਖਾਉਣੇ ਹੈਗੇ। ਲਓ ਜੀ, ਆਜੋ ਕਰਾ ਦਵਾ ਦਵਾ ਪਾਸਿੰਗ ਹੋਈ ਜਾਂਦੀ ਜੀ ਬੱਕਰੀ ਦੇ। ਲਓ ਜੀ, ਲਓ ਜੀ, ਧਨੌਲਾ ਮੰਡੀ, ਵਧੀਆ ਵਧੀਆ ਬੱਕਰੇ ਟੌਪ ਟੌਪ ਕੁਆਲਿਟੀ ਨਾਲ ਤੁਸੀਂ ਦੇਖ ਸਕਦੇ ਹੋ। ਲਓ ਜੀ। ਉਹ ਹੋਇਆ ਨਹੀਂ ਸੌਦਾ?
ਹੋਇਆ ਨਹੀਂ ਜੀ, ਹੋਇਆ।
ਕਿੰਨੇ ਚਿਰ, ਕਿੰਨਾ ਰੇ ਕਿੰਨਾ ਰਹਿ ਗਿਆ ਵਿੱਚ ਵਿੱਚ ਵਿਚਾਲੇ?
ਉਹਨੂੰ ਲਾਤਾ ਜੀ ਸਾਢੇ ਸੱਤ ਲੱਖ।
ਸਾਢੇ ਸੱਤ ਹਜ਼ਾਰ। ਉਹ ਕਿੰਨੇ ਮੰਗਦਾ ਸੀ?
ਉਹ ਅੱਠ ਦੀ ਕਹਿੰਦੇ, ਪੰਜ ਸੌ ਦਾ ਹੀ ਰੌਲਾ ਜੀ।
ਅੱਠ। ਫਿਰ ਪੰਜ ਸੌ ਨਾਲ ਕੀ ਹੁੰਦਾ ਯਾਰ, ਉਧਰ ਉਧਰ ਹੀ।
ਉਹ ਗਾਹਾਂ ਵਾਲਾ ਨਹੀਂ ਜਿੰਨਾ ਮੰਨਦਾ ਜੀ, ਇਹਨੇ ਲੈਣੀ ਸੀ।
ਅੱਛਾ, ਗਾਹਾਂ ਵਾਲਾ ਨਹੀਂ ਮੰਨਦਾ ਸੀ। ਲੈ ਵੀ ਇਹਦਾ ਨੀਲਾ ਆ ਗਿਆ ਬਈ। ਬੱਕਰੀਆਂ ਤੇ ਬੱਕਰਿਆਂ ਦੀ ਵਾਸਤੇ ਗਵਾਰੀ ਦਾ ਤੇ ਮੂੰਗ ਆ ਮੂੰਗੀ ਦਾ ਕੀ ਰੇਟ ਕਰਤਾ?
ਢਾਈ ਸੌ ਦਾ ਗੱਟਾ ਗਵਾਰੀ, ਗਵਾਰੀ ਦਾ।
ਕਿਹੜਾ? ਢਾਈ ਸੌ ਦਾ ਗਵਾਰੀ ਦਾ ਢਾਈ ਸੌ ਦਾ, ਮੂੰਗੀ ਦਾ ਦੋ ਸੌ ਦਾ।
ਦੋ ਸੌ।
ਲਓ ਜੀ। ਕਿੰਨੀ ਕਿੰਨੀ ਭਰਤੀ ਹੈ ਚ?
ਮੂੰਗੀ 'ਚ ਹੁੰਦੀ ਹੈਗੀ ਪੰਦਰਾਂ ਸੋਲਾਂ ਕਿਲੋ, ਇਹ 'ਚ ਵੀਹ ਕਿਲੋ ਆ।
ਹੂੰ, ਠੀਕ ਹੈ। ਲਓ ਵੀ ਭਰਤੀ ਵੀ ਤੁਹਾਨੂੰ ਦੱਸਦੀ, ਥੈਲੀ ਭਰੀ ਖੜੀ ਆ, ਜੇ ਕਿਸੇ ਨੇ ਲੈਣਾ ਧਨੌਲੇ ਦੀ ਮੰਡੀ ਤੇ ਆ ਜਾਓ। ਦੇਖੋ, ਪਿੰਡ ਕਿਹੜਾ ਦੱਸ ਕਰਾ?
ਧਨੌਲਾ।
ਧਨੌਲਾ। ਫੋਨ ਨੰਬਰ ਆ?
ਛਿਹੱਤਰ ਪੰਜ ਸੌ ਅਠਾਸੀ ਛਿਆਸੀ ਚਾਰ ਸੌ ਤੀਹ।
ਠੀਕ ਹੈ। ਲਓ ਵੀ ਜੇ ਕਿਸੇ ਨੇ ਲ- ਲੈਣਾ ਜਾਂ ਮੰਗਾਉਣਾ ਗਾ, ਫੋਨ ਨੰਬਰ ਕਰ ਦਿਓ, ਘਰੇ ਪਹੁੰਚਾ ਦੇਗਾ?
ਪੰਜ ਕੁਆਂਟਲ ਤਾਂ ਘਰੇ ਬਚਾ ਸਕਦੇ, ਉਦੋਂ ਵੱਧ ਫਿਰ ਅਗਲਾ ਗੱਡੀ ਗੁੱਡੀ ਆ।
ਠੀਕ ਹੈ। ਹਾਂ, ਫਿਰ ਤੇਲ ਖਰਚਾ ਪੈ ਜਾਂਦਾ ਬਈ, ਹਨਾ, ਇਹ ਵੀ ਠੀਕ ਹੈ ਗੱਲ,
ਫਿਰ ਆਇਆ ਵੀ ਗੱਡੀ ਜਿੰਨਾ ਕੁ ਆਪਣੀ ਚੀਜ਼ ਲਿਜਾਂਦੀ ਆ ਉਨਾ ਕੀ।
ਉਹਨਾਂ ਕੋ ਪਹੁੰਚਾ ਸਕਦੇ। ਠੀਕ ਹੈ। ਲਓ ਵੀ ਕਰੋ ਕਨੈਕਟ ਬਾਈ ਨੂੰ। ਠੀਕ ਹੈ।
ਮੰਡੀ ਦੇ ਨਜ਼ਾਰੇ ਆਏ ਪਏ ਬਾਈ, ਤੁਸੀਂ ਦੇਖ ਸਕਦੇ ਹੋ। ਤੇ ਮੰਡੀ ਬਸ ਹੁਣ ਥੋੜਾ ਟਾਈਮ ਹੀ ਰਹੂ ਬਾਈ, ਵਿਛੜਨ ਲੱਗੀ ਆ ਸਾਡੇ ਸਾਹਮਣੇ। ਲਓ ਜੀ, ਮੰਡੀ ਘੈਂਟ ਆ, ਬਹੁਤ ਜ਼ਿਆਦਾ ਭਰੀ ਸੀ ਬਾਈ। ਚਾਰ ਵੱਜ ਚੁੱਕੇ ਨੇ। ਲਓ ਜੀ, ਚਰਨੇ ਦਾ ਮਾਲ ਦਿਖਾ ਕੇ ਲਿਆਉਣੇ ਭਰਾਵੋ। ਦੇਖੋ ਇਹ ਮਾਲ, ਕਿਆ ਬਾਤ ਹੈ। ਬੱਕਰਾ ਦੇਖੋ, ਬੱਕਰਾ ਦੇਖੋ, ਸਾਹਣ ਬੱਕਰਾ ਦੇਖੋ, ਤੁਸੀਂ ਦੇਖ ਸਕਦੇ ਹੋ ਸਾਹਣ ਬੱਕਰਾ। ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ, ਜੇ ਵਧੀਆ ਲੱਗੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬੱਕਰੀਆਂ ਬਹੁਤ ਸੋਹਣੀਆਂ ਬਈ ਆਈਆਂ, ਆ ਜਾਓ ਕਰਾ ਦਵਾ ਦਵਾ ਧਨੌਲੇ ਦੀ ਮੰਡੀ ਤੇ। ਦੇਖੋ ਕਿਆ ਬਾਤ ਹੈ, ਬਹੁਤ ਵਧੀਆ ਖਰਾ ਮਾਲ ਆਇਆ ਪਿਆ ਜੀ, ਵਧੀਆ ਬਰੀਡ ਦਾ ਖਰਾ ਮਾਲ ਤੁਸੀਂ ਦੇਖ ਸਕਦੇ ਹੋ। ਬੈਠੀਆਂ ਬੱਕਰੀਆਂ ਧਨੌਲੇ ਦੀ ਮੰਡੀ 'ਤੇ। ਬੱਕਰਾ ਬੈਠਾ ਪੂਰਾ ਟੌਪ ਦਾ ਚਿੱਟਾ, ਦੇਖੋ ਟੌਪ ਦਾ ਬੱਕਰਾ ਚਿੱਟਾ। ਉਰੇ ਦੇਖੋ ਜੀ, ਠਾ ਕੇ ਤੁਹਾਨੂੰ ਦਿਖਾਤਾ ਕਿੰਨਾ ਸੋਹਣਾ ਬੱਕਰਾ, ਬੀਟਲ ਪਿਓਰ ਨਸਲ। ਦੇਖੋ ਅੱਗੇ ਚੱਲਦੇ ਹਾਂ ਜੀ। ਦੇਖੋ ਬਾਈ, ਸੌਦੇ ਪਹਿਲਾਂ ਹੋ ਗਏ ਸਾਰੇ, ਠੀਕ ਹੈ ਨਾ। ਤੜਕੇ ਆਪਣੀਆਂ ਵੀਡੀਓ ਦੇ ਵੀਡੀਓ ਦੇ ਵਿੱਚ ਬੋਲ ਨਹੀਂ ਆਇਆ, ਮੈਂ ਕਰਦੇ ਹਾਂ ਡਿਲੀਟ ਉਹ ਬੋਲ ਨਾ ਆਉਣ ਕਾਰਨ, ਠੀਕ ਹੈ, ਫਿਰ ਨਜ਼ਾਰਾ ਵੀ ਨਹੀਂ ਆਉਂਦਾ ਹਨਾ। ਲੋ ਵੀ ਦੇਖੀ ਜਾਂਦੀ ਹੈ।
ਦਸ ਬਾਰਾਂ ਦੀ ਹੋਊਗੀ ਇਹਦਾ, ਦੇਖ ਲੈ ਅੱਠ ਹਜ਼ਾਰ ਦਾ ਬੱਕਰੀ ਆ ਚਾਰ ਨਾਲ ਦੇ ਵਿੱਚ।
ਅੱਠ ਹਜ਼ਾਰ ਦਾ ਤੂੰ ਰੱਖ ਨਹੀਂ ਲਿਆ।
ਕੌਣ?
ਸਾਢੇ ਸੱਤ ਦੇ ਦੀ ਮੈਨੂੰ
ਮੈਂ ਮੈਂ ਤਾਂ ਆਹੀ
ਓਏ ਨੌ ਹਜ਼ਾਰ ਦਾ ਲੈਤਾ ਹੋਇਆ ਮਹਾਰਾਜ।
ਮੈਂ ਨੌ ਦਾ ਲਿਆ।
ਉਹੀ ਗੱਲ ਹੈ ਕਿ ਨਾ ਹੁਣ ਮਾਲ ਮੁੱਲ ਹੀ ਵਿਕਿਆ ਜਾਊ ਬਾਈ।
ਓਏ ਮਾਲ ਅੱਜ ਵਿਕਰੀ ਨਹੀਂ ਫਿਰ ਅੱਜ, ਹੁਣ ਤੂੰ ਅੱਜ ਵਾਲੀ ਗੱਲ ਤਾਂ ਤੇਰੀ ਤਾਂ ਹੀ ਬੱਕਰੀ ਫਿਰ ਮਾਲ ਮੁੱਲ ਦੀ ਬੱਕਰੀ ਵਿਕਦੀ ਆ।
ਜੋ ਧੰਦਾ ਪੈਣ ਲੱਗ ਗਿਆ ਫਿਰ ਜ਼ਮੀਨ ਹੀ ਵਿਕਰੀ ਹੋਣ ਲੱਗ ਲਓ ਜੀ, ਹੋ ਗਿਆ ਸੌਦਾ ਇਹ।
ਹਾਂ ਹਾਂ।
ਤਿੰਨ ਚਾਰ
ਚਾਰ ਲੈ ਫੜ।
ਹੋਰ ਦੇ ਦੋ ਬਾਬਾ ਯਾਰ,
ਯਾਰ ਹੁਣ ਇੰਨਾ ਦੇ ਹੁਣ ਇੰਨਾ ਧੱਕਾ।
ਇੱਕ ਨੋਟ ਨਹੀਂ, ਧੱਕਾ ਨਹੀਂ ਹੈਗਾ।
ਕੋਈ ਨਾ ਫਸਲ ਦੇ ਧੱਕਾ ਨਹੀਂ ਕਰਦੇ।
ਇੱਕ ਨੋਟ ਹੋਰ ਦੇ ਦੇ ਪੰਜ ਸੌ ਦਾ। ਉਹ ਪੰਜ ਚਾਰ ਸੌ ਨਾਲ ਕੀ?
ਹੁਣ ਯਾਰ ਇਹਨੂੰ ਕਹੀ ਤਾਂ ਦੇਖ ਤੇਰੀ ਉਲਟਾਈ ਨਹੀਂ ਬਾਈ ਦੀ।
ਵੀਡੀਓ ਕਰ ਦਿਓ ਸ਼ੇਅਰ।
ਉਹ ਨਹੀਂ, ਇਹ ਤਾਂ ਬਹੁਤ
ਓਰੇ ਤਾਂ
ਉਹ ਤੈਨੂੰ ਦੱਸੀ ਨੇ ਯਾਰ, ਨੌ ਦਾ ਤਾਂ ਅਸੀਂ ਆਹ ਲੈਤਾ ਜੀ, ਉਹ ਤਾਂ
ਲਿਆ ਤਾਂ ਉਰੇ।
ਲੈ ਫੜਾ ਯਾਰ, ਉਹ ਚਾਰ ਹੀ ਫੜਾ।
ਲੈ ਫੜਾ ਦੇ ਚਾਰ।
ਲਓ ਜੀ, ਆ ਜਾ ਕਰਾਂ ਮੌਕਾ।
ਅਸੀਂ ਕਾਹਨੂੰ ਉੱਡਦੇ ਯਾਰ।
ਕੱਢ ਲਾ ਕਰਾਂ ਪੈਸੇ ਕਿ ਨਹੀਂ।
ਲੈ ਫੜਾ ਯਾਰ।
ਲਓ ਜੀ, ਸੌਦਾ ਹੋ ਗਿਆ। ਦੇਖੋ ਬਈ। ਠੀਕ ਹੈ
ਅੱਠ ਗਾਂਗੜਾ।
ਚੱਲ ਕਈ ਆਏ ਬਾਈ।
ਹੋ ਗਿਆ ਸੌਦਾ ਬਾਈ। ਕਿੰਨੇ ਚ?
ਬੱਟਾ ਸੱਟਾ ਹੋਇਆ ਨਾਲ ਚਾਰ ਹਜ਼ਾਰ ਦਿੱਤਾ।
ਅੱਛਾ ਠੀਕ ਹੈ, ਕਿਹੜੇ ਤੇ ਵੀਰੇ?
ਆਹ ਲੈਤੀ ਹੈ।
ਠੀਕ ਹੈ, ਆਹ ਦਿੱਤਾ ਹੈ।
ਇਹ ਬੰਨ ਬਾਈ ਆਪਦਾ।
ਲਓ ਵੀ ਆਹ ਲੈਤੀ ਹੈ ਬਾਈ ਬੱਕਰੀ ਚਾਰ ਹਜ਼ਾਰ ਨਾਲ ਦਿੱਤੀ। ਵਧੀਆ।
ਠੀਕ ਸੀ, ਚਲੋ ਇਹਨਾਂ ਪੱਤਾ ਪਾਲੇ ਦਾ ਠੀਕ।
ਤੇਜੂ ਤੂੰ ਵੀ ਕਰ ਕੁਛ।
ਖੜੀ ਮੜਾ ਜਾ।
ਵੀਡੀਓ ਸ਼ੇਅਰ ਕਰ ਦਿਓ ਪਲੀਜ਼ ਦੱਬ ਕੇ।
ਲਓ ਜੀ, ਅੱਗੇ ਚੱਲੋ ਬਾਈ। ਆਹ ਬੱਕਰਾ ਇਹ ਨੱਚਦਾ ਫਿਰਦਾ ਹੈ।
ਇਧਰੋਂ ਬਾਹਰ, ਇਧਰੋਂ ਆਉਂਦੀ ਐ, ਪਿਛਾਂ ਹਟੋ, ਉਧਰ ਲਿਆਉਣਾ, ਪਿਛਾਂ ਹਟੋ, ਪਿਛਾਂ ਹਟੋ।
ਮੰਡੀ ਦੇ ਵਿੱਚ ਲਿਆ।
ਹਾਂ, ਹੁਣ ਦੇ, ਚੱਲ।
ਦੇਖੋ ਜੀ, ਬੱਕਰਾ ਦੇਖੋ, ਖੜਕਿਆਂ ਝਾਂਜਰਾਂ ਛੰਨ ਛੰਨ ਕਰਦਾ ਹੁੰਦਾ, ਦੇਖੋ ਜੀ।
ਚੱਲ ਚੱਲ ਚੱਲ।